ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਲੜ ਰਹੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ, ਜੋ ਪੰਜਾਬ ਦੀ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕੇ ਨੇ, ਲੇਕਿਨ ਇੱਕ ਹੋਰ ਚਰਚਾ ਖਡੂਰ ਸਾਹਿਬ 'ਚ ਛਿੜ ਚੁੱਕੀ ਹੈ ਕਿ ਆਖਰ ਇੱਕ ਹੋਰ ਕੌਣ ਅੰਮ੍ਰਿਤਪਾਲ ਸਿੰਘ ਹੈ। ਜਿਵੇਂ ਦੀ ਐਫੀਡੇਵਿਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਤਸਵੀਰ ਲੱਗੀ ਆ, ਉਵੇਂ ਦਾ ਹੀ ਇੱਕ ਹੋਰ ਚਿਹਰਾ ਚੋਣ ਮੈਦਾਨ ਦੇ ਵਿੱਚ ਆ ਚੁੱਕਾ, ਜਿਸ ਦਾ ਨਾਮ ਹੀ ਅੰਮ੍ਰਿਤਪਾਲ ਸਿੰਘ ਹੈ। ਆਜ਼ਾਦ ਉਮੀਦਵਾਰ ਦੇ ਤੌਰ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਵੀ ਆਪਣੇ ਸਿਰ ਤੇ ਖੱਟਾ ਪਰਨਾ ਬੰਨ੍ਹਿਆ, ਜੋ ਐਫੀਡੇਵਿਟ ਦੇ ਵਿੱਚ ਤਸਵੀਰ ਲਗਾਈ ਹੈ। ਤੇ ਇੱਕ ਹੋਰ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ, ਉਹਨੇ ਵੀ ਆਪਣੇ ਸਿਰ ਤੇ ਖੱਟਾ ਪਰਨਾ ਬੰਨ੍ਹਿਆ। ਹਾਲਾਂਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਅੰਮ੍ਰਿਤਪਾਲ ਸਿੰਘ ਹੋਣੀ, ਉਹ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਤੇ ਇੱਕ ਹੋਰ ਅੰਮ੍ਰਿਤਪਾਲ ਸਿੰਘ ਜੋ ਚੋਣ ਮੈਦਾਨ ਵਿੱਚ ਉਤਰੇ ਨੇ, ਉਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ। ਇਹਨੂੰ ਇਤਫਾਕ ਸਮਝਿਆ ਜਾਵੇ ਜਾਂ ਕੋਈ ਸਿਆਸੀ ਸ਼ਰਾਰਤ ਜਾਂ ਫਿਰ ਸਾਜ਼ਿਸ਼ ਤੇ ਜਾਂ ਫਿਰ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਨੂੰ ਗੁੰਮਰਾਹ ਕਰਨ ਦੀ ਇੱਕ ਸਾਜ਼ਿਸ਼। ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਉਹ ਆ ਅੰਮ੍ਰਿਤਪਾਲ ਸਿੰਘ ਹੋਣੀ, ਜਿਨ੍ਹਾਂ ਦਾ ਪਿੰਡ ਮੋਗਾ ਦੇ ਵਿੱਚ ਆ, ਪਿੰਡ ਦੀਨਾ, ਜ਼ਿਲ੍ਹਾ ਮੋਗਾ। 45 ਸਾਲ ਉਮਰ ਆ। ਇਹਨਾਂ ਨੇ ਵੀ ਆਪਣੇ ਫਾਰਮ ਭਰੇ ਨੇ, ਨਾਮਜ਼ਦਗੀ ਪੱਤਰ, ਚੋਣ ਇਹ ਵੀ ਲੜ ਰਹੇ ਨੇ। ਤਸਵੀਰ ਦੇ ਵਿੱਚ ਅੰਮ੍ਰਿਤਪਾਲ ਸਿੰਘ, ਗੋਲ ਪਰਨਾ ਸਿਰ ਤੇ ਬੰਨ੍ਹਿਆ ਹੋਇਆ ਖੱਟੇ ਰੰਗ ਦਾ, ਦਾੜ੍ਹੀ ਖੁੱਲ੍ਹੀ ਆ। ਇਹਨਾਂ ਦੀ ਉਮਰ 45 ਸਾਲ ਆ ਔਰ ਰਹਿਣ ਵਾਲੇ ਨੇ ਮੋਗਾ ਪਿੰਡ ਦੇ ਰਹਿਣ ਵਾਲੇ ਨੇ, ਜਿੱਥੋਂ ਇਹਨਾਂ ਨੇ ਆਪਣਾ ਕਾਗਜ਼ ਪੱਤਰ ਦੇ ਵਿੱਚ ਸਭ ਕੁਝ ਦਾਖਲ ਕੀਤਾ। ਅੰਮ੍ਰਿਤਪਾਲ ਸਿੰਘ, ਪਿਤਾ ਦਾ ਨਾਮ ਅਵਤਾਰ ਸਿੰਘ, ਪਾਰਟੀ ਆਜ਼ਾਦ, ਉਮਰ 47 ਸਾਲ, ਪਿੰਡ ਦੀਨਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਖਡੂਰ ਸਾਹਿਬ ਇਹਨਾਂ ਨੇ ਅਪਲਾਈ ਕੀਤਾ। ਐਫੀਡੇਵਿਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਕੋਈ ਵੀ ਕੇਸ ਰਜਿਸਟਰਡ ਨਹੀਂ ਆ। ਔਰ ਦੂਜਾ, ਇਹਨਾਂ ਨੇ ਜਿਹੜਾ ਐਫੀਡੇਵਿਟ ਦਾਖਲ ਕੀਤਾ, ਉਹਦੇ 'ਚ ਲਿਖਿਆ ਕਿ ਮੇਰੇ ਕੋਲ 50,000 ਰੁਪਏ ਨਗਦ ਆ, ਪਤਨੀ ਕੋਲ 30,000 ਰੁਪਏ ਨੇ। ਟੋਟਲ ਇਹ 50,000 ਦੇ ਮਾਲਕ ਨੇ ਤੇ ਘਰਵਾਲੀ ਦੇ ਖਾਤੇ ਮਿਲਾ ਕੇ ਕੁੱਲ ਪ੍ਰਾਪਰਟੀ ਇਹਨਾਂ ਕੋਲ 2,80,000 ਆ। ਵੈਸੇ ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਖੇਤੀ ਕਰਦੇ ਨੇ। ਐਫੀਡੇਵਿਟ ਦੇ ਵਿੱਚ ਜਿਹੜਾ ਹੀ ਇਹਨਾਂ ਨੇ ਆਪਣੀ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਦੂਜੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਉਹ ਆ ਅੰਮ੍ਰਿਤਪਾਲ ਸਿੰਘ, ਜੋ ਇਸ ਸਮੇਂ ਡਿਬਰੂਗੜ੍ਹ ਅਸਮ ਜੇਲ੍ਹ ਦੇ ਵਿੱਚ NSA ਕਾਨੂੰਨ ਦੇ ਤਹਿਤ ਜੇਲ੍ਹ ਵਿੱਚ ਬੰਦ ਨੇ। ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ ਹੋਣੀ। ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਜੱਲੂਪੁਰ ਖੇੜਾ, ਤਹਿਸੀਲ ਬਾਬਾ ਬਕਾਲਾ ਦੇ ਰਹਿਣ ਵਾਲੇ ਨੇ। ਉਹਨਾਂ ਨੇ ਵੀ ਅਪਲਾਈ ਕੀਤਾ, ਉਹਨਾਂ ਦਾ ਵੀ ਚੋਣ ਪ੍ਰਚਾਰ ਚੱਲ ਰਿਹਾ। ਲੇਕਿਨ ਸਵਾਲ ਇਹ ਕਿ ਦੂਜਾ ਅੰਮ੍ਰਿਤਪਾਲ ਸਿੰਘ ਮੋਗੇ ਦੇ ਰਹਿਣ ਵਾਲੇ, ਉਹਨਾਂ ਨੂੰ ਚੋਣ ਲੜਨ ਵਾਸਤੇ ਉਹਨਾਂ ਦਾ ਆਪਣਾ ਫੈਸਲਾ ਜਾਂ ਫਿਰ ਚੋਣ ਕਿਸੇ ਧਿਰ ਵੱਲੋਂ ਲੜਾਈ ਜਾ ਰਹੀ ਹੈ। dibrugarh jail ਵਿੱਚ ਬੰਦ ਅ.ਮ੍ਰਿਤ.ਪਾਲ. ਸਿੰਘ ਉਹਨਾਂ ਦੀ ਜਿਹੜੀ ਤਸਵੀਰ ਲੱਗੀ ਆ, ਉਹ ਵੀ ਉਹਨਾਂ ਨੇ ਗੋਲ ਪਰਨਾ ਬੰਨਿਆ, ਖੱਟੇ ਰੰਗ ਦਾ, ਦਾੜੀ ਖੁੱਲੀ ਆ, ਨੀਲੀ ਸ਼ਰਟ ਪਾਈ ਹੋਈ ਆ। ਅ.ਮ੍ਰਿਤ.ਪਾਲ. ਸਿੰਘ ਉਹਨਾਂ ਦੇ ਪਿਤਾ ਦਾ ਨਾਮ ਤਰਸੇਮ ਸਿੰਘ ਆ, ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਉਮਰ 31 ਸਾਲ ਆ, ਪਿੰਡ ਜਲੂਪੁਰ ਖੇੜਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹਨਾਂ ਨੇ ਵੀ ਦੱਸਿਆ ਕਿ ਉਹਨਾਂ ਕੁਝ ਪੈਸੇ ਨਹੀਂ, 1000 ਕੀ ਪਈ ਆ, ਐਫੀਡੇਵਿਟ ਦੇ ਵਿੱਚ ਦੱਸਿਆ। ਬਾਕੀ ਘਰਵਾਲੀ ਦੇ ਨਾਮ ਤੇ ਜੋ ਪੈਸੇ ਉਹ ਵੀ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਜ਼ਿਕਰ ਕੀਤਾ। ਲੇਕਿਨ ਸਵਾਲ ਹੈ ਕਿ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਵਿੱਚ ਅ.ਮ੍ਰਿਤ.ਪਾਲ. ਸਿੰਘ ਦਾ ਇੱਕ ਹੂਬਹੂ ਨਾਮ, ਹਮ ਸ਼ਕਲ ਤੇ ਨਹੀਂ ਕਹਿ ਸਕਦੇ, ਲੇਕਿਨ ਪਹਿਰਾਵਾ ਸੇਮ ਅ.ਮ੍ਰਿਤ.ਪਾਲ. ਸਿੰਘ ਆਜ਼ਾਦ ਉਮੀਦਵਾਰ ਜੋ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ ਉਹਨਾਂ ਹੀ ਵਰਗਾ। ਚੋਣ ਜਾਬਤਾ ਲੱਗਿਆ ਹੋਇਆ, ਨਾਮਜ਼ਦਗੀ ਪੱਤਰ ਆਖਰੀ ਦਿਨ ਆ ਔਰ ਜਦੋਂ ਈਵੀਐਮ ਮਸ਼ੀਨਾਂ ਤੇ ਨਾਮ ਲੱਗੇ ਜਾਣਗੇ ਉਦੋਂ ਪਛਾਣ ਲੋਕਾਂ ਦੀ ਕਿਵੇਂ ਹੋਏਗੀ, ਕਿਉਂਕਿ ਵੱਖਰੇ ਵੱਖਰੇ ਚੋਣ ਨਿਸ਼ਾਨ ਦੇਣੇ ਨੇ, ਪਰ ਕਈ ਵਾਰ ਨਾਵਾਂ ਤੋਂ ਭੁਲੇਖਾ ਪੈ ਜਾਂਦਾ। ਕਿ ਇਹ ਭੁਲੇਖਾ ਪਾਉਣ ਵਾਸਤੇ, ਵੋਟਰਾਂ ਨੂੰ ਗੁੰਮਰਾਹ ਕਰਨ ਵਾਸਤੇ ਰਾਜਸੀ ਕੋਈ ਸ਼ਰਾਰਤ ਹੈ ਜਾਂ ਇਹਦੇ ਪਿੱਛੇ ਕਿਸੇ ਸ਼ਕਤੀਆਂ ਦਾ ਹੱਥ ਹੈ। ਔਰ ਦੂਜਾ ਹੈ, ਅਗਰ ਖਡੂਰ ਸਾਹਿਬ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕੁੱਲ 45 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, aam aadmi party ਵੱਲੋਂ ਲਾਲਜੀਤ ਸਿੰਘ ਭੁੱਲਰ, ਕਾਂਗਰਸ ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ ਇਹ ਚੋਣ ਮੈਦਾਨ ਦੇ ਵਿੱਚ ਨੇ। ਬਾਕੀ ਜਿਹੜੇ ਮੈਦਾਨ ਦੇ ਵਿੱਚ ਨੇ ਉਹਨਾਂ ਦੇ ਨਾਮ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਸਿਮਰਜੀਤ ਸਿੰਘ ਇਹ ਚੋਣ ਮੈਦਾਨ ਦੇ ਵਿੱਚ ਨੇ, ਕੁਲਦੀਪ ਸਿੰਘ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ, ਲਖਬੀਰ ਸਿੰਘ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ, ਹਰਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਪਲਾਈ ਕੀਤਾ ਹੋਇਆ, ਸਰਬਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਵਿਜੇ ਕੁਮਾਰ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਸੁਰਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਨਵੀਨ ਕੁਮਾਰ ਸ਼ਰਮਾ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਵਿਕਰਮਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਗੁਰਪ੍ਰੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਅਰੁਣ ਕੁਮਾਰ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਪਰਮਿੰਦਰ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਪਰਮਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ, ਮਹਿੰਦਰ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਲਾਲਜੀਤ ਭੁੱਲਰ aam aadmi party ਵੱਲੋਂ ਚੋਣ ਲੜ ਰਹੇ ਨੇ, ਸਤਨਾਮ ਸਿੰਘ ਬਹੁਜਨ ਸਮਾਜ ਪਾਰਟੀ ਵੱਲੋਂ ਚੋਣ ਲੜ ਰਹੇ ਨੇ, ਅਨੋਖ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ, ਮਨਮੀਤ ਕੌਰ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ, ਕੁਲਬੀਰ ਸਿੰਘ ਜੀਰਾ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਲਾਜ਼ਮੀ ਤੌਰ ਤੇ ਮਨਮੀਤ ਕੌਰ, ਕੁਲਬੀਰ ਸਿੰਘ ਜੀਰਾ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਜੀਵਨ ਸਾਥਣ ਨੇ, ਉਹਨਾਂ ਨੂੰ ਕਵਰਿੰਗ ਉਮੀਦਵਾਰ ਬਣਾਇਆ ਗਿਆ। ਇਸੇ ਤਰ੍ਹਾਂ ਹਰਜਿੰਦਰ ਕੌਰ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਲਾਜ਼ਮੀ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਮੀਆਂ ਵਿੰਡ ਦੇ ਜੀਵਨ ਸਾਥਣ ਹੋ ਸਕਦੇ ਨੇ। ਉਹਨਾਂ ਵੱਲੋਂ ਨਾਮਜ਼ਦਗੀ ਪੱਤਰ ਵੀ ਦਾਖਲ ਕਰਵਾਏ ਗਏ ਨੇ। ਕਵਲਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਗੌਰਵਦੀਪ ਸਿੰਘ ਸੰਧੂ, ਇਹ ਵਿਰਸਾ ਸਿੰਘ ਵਲਟੋਹਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਲੜ ਰਹੇ ਨੇ ਉਮੀਦਵਾਰ, ਉਹਨਾਂ ਦਾ ਲੜਕਾ ਗੌਰਵਦੀਪ ਸਿੰਘ ਸੰਧੂ, ਉਹਨਾਂ ਨੇ ਵੀ ਕਵਰਿੰਗ ਉਮੀਦਵਾਰ ਦੇ ਤੌਰ ਤੇ ਅਪਲਾਈ ਕੀਤਾ। ਦਿਲਬਾਗ ਸਿੰਘ ਆਲ ਇੰਡੀਆ ਮਜ਼ਦੂਰ ਪਾਰਟੀ ਰੰਗਰੇਟਾ, ਇਹਨਾਂ ਨੇ ਵੀ ਅਪਲਾਈ ਕੀਤਾ। ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ। ਜਸਵੰਤ ਸਿੰਘ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ। ਇਸੇ ਤਰ੍ਹਾਂ ਤਰਸੇਮ ਸਿੰਘ ਹੋਣੀ ਅੰਮ੍ਰਿਤਪਾਲ ਸਿੰਘ ਜੋ dibrugarh jail ਵਿੱਚ ਬੰਦ ਨੇ, ਉਹਨਾਂ ਦੇ ਪਿਤਾ ਨੇ ਕਵਰਿੰਗ ਉਮੀਦਵਾਰ ਦੇ ਤੌਰ ਤੇ ਅਪਲਾਈ ਕੀਤਾ। ਕਮਲਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਮਨਜੀਤ ਸਿੰਘ ਮੀਆਂਵਿੰਡ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਲਾਲਜੀਤ ਸਿੰਘ ਭੁੱਲਰ ਉਹਨਾਂ ਦੀ ਧਰਮ ਪਤਨੀ ਸੁਰਿੰਦਰਪਾਲ ਕੌਰ ਭੁੱਲਰ, ਉਹਨਾਂ ਨੇ ਵੀ ਨਾਮਜ਼ਦਗੀ ਪੱਤਰ ਕਵਰਿੰਗ ਉਮੀਦਵਾਰ ਦੇ ਤੌਰ ਤੇ ਦਾਖਲ ਕੀਤੇ ਨੇ। ਔਰ ਇਸੇ ਤਰ੍ਹਾਂ ਗੁਰਦਿਆਲ ਸਿੰਘ CPI ਵੱਲੋਂ ਉਹਨਾਂ ਨੇ ਚੋਣ ਲੜ ਰਹੇ ਨੇ। ਔਰ ਇਸੇ ਤਰ੍ਹਾਂ ਅਗਰ ਗੱਲ ਕੀਤੀ ਜਾਵੇ, ਅਜੀਤ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਹਰਜਿੰਦਰ ਸਿੰਘ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਚੈਨ ਸਿੰਘ ਬੈਂਕਾ ਆਸ ਪੰਜਾਬ ਪਾਰਟੀ ਤੋਂ ਚੋਣ ਲੜ ਰਹੇ ਨੇ। ਕੁੱਲ 45 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਆ। ਭਲਕੇ ਸਕਰੂਟਨੀ ਹੋਏਗੀ ਔਰ ਉਸ ਤੋਂ ਬਾਅਦ ਨਾਮਜ਼ਦਗੀ ਪੱਤਰ ਵਾਪਸ ਲਏ ਜਾ ਸਕਦੇ ਨੇ। ਖਾਸ ਕਰਕੇ ਜਿਨ੍ਹਾਂ ਨੇ ਕਵਰਿੰਗ ਉਮੀਦਵਾਰ ਦੇ ਤੌਰ ਤੇ ਅਪਲਾਈ ਕੀਤਾ, ਅਗਰ ਉਹਨਾਂ ਦੇ ਕਾਗਜ਼ ਪੱਤਰ ਮੇਨ ਕੈਂਡੀਡੇਟ ਦੇ ਸਹੀ ਨਿਕਲਦੇ ਨੇ ਤੇ ਜਿਹੜੇ ਕਵਰਿੰਗ ਉਮੀਦਵਾਰ ਦੇ ਤੌਰ ਤੇ ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਨੂੰ ਵਾਪਸ ਲੈਣੇ ਪਏਗੇ। ਲੇਕਿਨ ਸਵਾਲ ਹੈ ਖਡੂਰ ਸਾਹਿਬ ਤੋਂ ਦੋ ਅੰਮ੍ਰਿਤਪਾਲ, ਇੱਕ dibrugarh jail ਦੇ ਵਿੱਚ ਜੱਲੂਪੁਰ ਖੈੜੇ ਦੇ NSA ਲੱਗਾ ਜ਼ਿਲ੍ਹਾ ਅੰਮ੍ਰਿਤਸਰ, ਦੂਜੇ ਅੰਮ੍ਰਿਤਪਾਲ ਸਿੰਘ ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ। ਆਖਰ ਮਸਲਾ ਕੀ ਆ, ਮਾਜਰਾ ਕੀ ਆ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।